ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਪਹੁੰਚ ਗਈ ਤੀ ਬੁਟੀਕ ਤੇ, ਸਵੇਰ ਦੇ ਵੱਜ ਗਏ ਪੌਣੇ ਦਸ ਹੋ ਗਏ। ਮੈਂ ਸਾਢੇ ਕੁ ਨੌ ਵਜੇ ਆ ਗਈ ਸੀਗੀ, ਦਸ ਕੁ ਵਜੇ ਆਪਣੇ ਸਟੂਡੈਂਟ ਆ ਜਾਂਦੇ ਆ ਹਨਾ। ਤੇ ਆਹ ਦੇਖੋ, ਸਾਰਿਆਂ ਦੀਆਂ ਮਸ਼ੀਨਾਂ ਵਗੈਰਾ ਉਹ ਤੱਕ ਪਈਆਂ ਨੇ, ਦੋ ਤਿੰਨ ਮਸ਼ੀਨਾਂ ਅੰਦਰ ਵੀ ਪਈਆਂ ਨੇ। ਤੇ ਮੈਂ ਹੁਣ ਆਹ ਦੇਖੋ, ਆਹ ਮਸ਼ੀਨ ਤੇ ਹੀ ਕੰਮ ਕਰਾਂਗੀ, ਨੀਚੇ ਰੱਖੀ ਹੈ। ਆਹ ਸਟੈਂਡ ਵਾਲੀ ਮਸ਼ੀਨ ਤੇ ਮੈਨੂੰ ਬਿੰਦੇ ਬਿੰਦੇ ਜਿਹੜਾ ਹੈਗਾ ਔਖਾ ਲੱਗਦਾ, ਸਟੂਡੈਂਟਾਂ ਨੂੰ ਵੀ ਕੰਮ ਦੱਸਣਾ ਹੁੰਦਾ। ਹੁਣ ਮੈਂ ਇੱਥੇ ਉਹਨਾਂ ਦੇ ਕੋਲ ਹੀ ਹੁੰਦੀ ਹਾਂ, ਮੇਰੇ ਆਲੇ ਦੁਆਲੇ ਸਾਰੇ ਸਟੂਡੈਂਟ ਹੁੰਦੇ ਆ। ਤੇ ਚਲੋ ਜਿਹੜੇ ਥੋੜ੍ਹੇ ਜਿਹੇ ਨਾ ਨਵੇਂ ਲੱਗੇ ਨੇ, ਉਹਨਾਂ ਨੂੰ ਮੈਂ ਆਪਦੇ ਨੇੜੇ ਰੱਖਦੀ ਹਾਂ, ਵੀ ਦੇਖਿਆ ਜਾਂਦਾ ਵੀ ਕਿੱਦਾਂ ਕਿੱਦਾਂ ਕਰਦੇ ਆ, ਦੱਸਿਆ ਵੀ ਜਾਂਦਾ ਹੈ ਨਾ ਵੀ ਕਿਵੇਂ ਸਿਲਾਈ ਲਾਉਣੀ ਹੈ, ਕਿਵੇਂ ਨਾ, ਹੈ ਨਾ। ਜਿਹੜੇ ਥੋੜ੍ਹੇ ਜਿਹੇ ਸਿੱਖੇ ਹੋਏ ਨੇ, ਉਹ ਚਲੋ ਦੂਰ ਬਹਿ ਕੇ ਵੀ ਕਰ ਲੈਂਦੇ ਆ, ਹੈ ਨਾ, ਕਿਉਂਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵਧੀਆ। ਸਭ ਤੋਂ ਪਹਿਲਾਂ ਜਿਵੇਂ ਮੈਂ ਆ ਕੇ ਦੁਕਾਨ 'ਤੇ ਕੌਫੀ ਬਣਾਉਣੀ ਹੁੰਦੀ ਆ ਨਾ, ਕੌਫੀ ਬਣਾ ਕੇ ਥੋੜ੍ਹਾ ਜਿਹਾ ਹੁੰਦੇ ਆ ਐਨਰਜੀ ਜਿਹੀ 'ਚ, ਘਰੋਂ ਤਾਂ ਕੰਮਾਂ ਦੀ ਭੱਜ ਦੌੜ 'ਚ ਮਸਾਂ ਆਈਦਾ, ਐਂ ਹੁੰਦਾ ਵੀ ਆਹ ਵੀ ਕਰ ਲੈ, ਜਾਣ ਵੇਲੇ ਕੰਮ ਆਹ ਵੀ ਕਰ ਲੈ। ਘੁੱਟ ਕੁ ਚਾਹ ਪੀਤੀ ਹੁੰਦੀ ਆ ਸਵੇਰ ਦੀ, ਫਿਰ ਉਰੇ ਆ ਕੇ ਮੈਂ ਕੌਫੀ ਬਣਾ ਕੇ ਪੀਂਦੀ। ਅੱਜ ਮੈਂ ਰੋਟੀ ਵੀ ਘਰੇ ਭੁੱਲ ਆਈ, ਬੰਨੀ ਬਣਾਈ ਰੋਟੀ ਘਰੇ ਭੁੱਲ ਆਈ। ਹੁਣ ਫੋਨ ਕਰਿਆ ਤੀਗਾ, ਚੱਕਿਆ ਨਹੀਂ ਹੈਗਾ। ਚਲੋ ਨਹੀਂ ਬੱਸ ਵਾਲੇ ਨੂੰ ਫੜਾ ਦੇਣਗੇ ਹਨਾ, ਨਹੀਂ ਫੜਾ ਜੂਗਾ ਕੋਈ। ਧੂਰੀ ਤਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਛਿੱਤਰ ਪੈਣਗੇ, ਕਿਉਂਕਿ ਕਦੇ ਨਾ ਕਦੇ ਮੈਂ ਰੋਜ਼ ਕੁਛ ਨਾ ਕੁਛ ਭੁੱਲ ਆਉਂਦੀ ਹਾਂ ਘਰੇ। ਤੇ ਅੱਜ ਮੈਂ ਰੋਟੀ ਤਾਂ ਪਾ ਲਈ ਸੀਗੀ, ਮੈਂ ਕਿਹਾ ਕਿਤੇ ਮੈਂ ਰੋਟੀ ਪਾ ਲਈ ਹੈ ਨਾ, ਮੈਂ ਉੱਤੋਂ ਦੀ ਟਿਫਨ ਲਿਫਾਫੇ ਦੇ ਵਿੱਚ ਪਾ ਲਿਆ। ਇਹ ਲੈਸਾਂ ਵਾਲਾ ਲਿਫਾਫਾ ਸੀਗਾ, ਕਿਸੇ ਨੇ ਲੈਸਾਂ ਮੰਗਵਾਈਆਂ ਤੀਆਂ। ਇਹ ਹੈਗਾ ਤਾਂ ਲੈਸਾਂ ਵਾਲਾ ਲਿਫਾਫਾ ਤੀ ਜੀ, ਇਹੋ ਜਿਹੇ ਲਿਫਾਫੇ ਦੇ ਵਿੱਚ ਹੀ ਮੈਂ ਟਿਫਨ ਪਾ ਲਿਆ ਤੀ। ਮੈਂ ਕਿਹਾ ਕਿਤੇ ਮੈਂ ਪਾ ਲਈ ਰੋਟੀ, ਪਾਣੀ ਪਾਇਆ ਹੋਇਆ, ਦੁੱਧ ਪਾਇਆ ਹੋਇਆ, ਰੋਟੀ, ਸਬਜ਼ੀ, ਸਾਰਾ ਕੁਛ। ਗੱਲ ਕਰ ਚਲੋ ਅੱਜ ਦੀ ਚਾਹ ਦਾ ਸਾਡਾ ਸਰ ਜੂਗਾ ਹੈ ਨਾ, ਸਾਡਾ ਕੱਲ੍ਹ ਵਾਲਾ ਦੁੱਧ ਹੀ ਫਰਿੱਜ ਦੇ ਵਿੱਚ ਪਿਆ ਸੀਗਾ, ਐਡਵਾਂਸ 'ਚ ਜਿਹੜਾ ਹੈਗਾ ਦੁੱਧ ਤਾਂ ਪਿਆ ਰਹਿੰਦਾ ਹੈ ਨਾ। ਕੱਲ੍ਹ ਇੱਕ ਦੋ ਕੁੜੀਆਂ ਵੀ ਦੁੱਧ ਲਿਆਈਆਂ, ਕਿਉਂਕਿ ਸਾਰੇ ਜਾਣੇ ਚਾਹ ਪੀਂਦੇ ਆ ਇੱਥੇ ਹੈ ਨਾ। ਚਲੋ ਮੈਂ ਤਾਂ ਕਹਿ ਕਿਸੇ ਨੂੰ ਨਹੀਂ ਕਿਹਾ ਹੈਗਾ ਕਦੇ ਵੀ ਤੁਸੀਂ ਲਿਆਇਓ, ਘਰੋਂ ਆਪਾਂ ਦੁੱਧ ਲੈ ਕੇ ਆਉਣੇ ਆ। ਚਲੋ ਹੈ ਨਾ, ਬੱਚੇ ਕਹਿ ਦਿੰਦੇ ਨੇ ਜੀ ਅਸੀਂ ਵੀ ਲਿਆਵਾਂਗੇ ਦੁੱਧ, ਕੋਈ ਨਹੀਂ ਹੈ ਨਾ, ਕਿਉਂਕਿ ਪਿੰਡਾਂ ਦੇ ਵਿੱਚ ਸਾਰਿਆਂ ਦੇ ਘਰੇ ਦੁੱਧ ਆਮ ਹੀ ਹੁੰਦਾ ਹੈਗਾ ਹੈ ਨਾ। ਅਤੇ ਦੁੱਧ ਪਿਆ ਆਪਣੀ ਦੁਪਹਿਰ ਦੀ ਚਾਹ ਦਾ, ਜੇ ਕੋਈ ਆ ਗਿਆ ਤਾਂ ਵੀ ਪਿਆ ਕਿਲੋ ਦੁੱਧ ਫਰਿੱਜ ਦੇ ਵਿੱਚ ਜਮਾਂ ਪਿਆ ਰਹਿੰਦਾ ਆਪਣਾ, ਕੋਈ ਨਾ ਕੋਈ ਭੈਣ ਭਾਈ ਆ ਜਾਂਦਾ। ਮੈਂ ਹੁਣ ਆਪਦੀ ਕੌਫੀ ਬਣਾ ਕੇ ਲਿਆਈ ਹਾਂ, ਫਿਰ ਮੈਂ ਆਪਦੇ ਕੰਮ 'ਤੇ ਲੱਗਦੀ ਹਾਂ। ਦਸ ਵਜੇ ਨੂੰ ਮੇਰੇ ਆ ਜਾਣਗੇ ਸਟੂਡੈਂਟ। ਜਿਹੜਾ ਸਟੂਡੈਂਟ ਮੇਰੇ ਨਾਲ ਆਉਂਦਾ, ਉਹਦੇ ਪੇਪਰ ਚੱਲਦੇ ਆ, ਉਹ ਵੀ ਹੁਣ ਇੱਕ ਦਿਨ ਪੇਪਰ ਦੇਣ ਚਲੀ ਜਾਂਦੀ ਹੈ, ਇੱਕ ਦਿਨ ਉਰੇ ਆਉਂਦੀ ਹੈ, ਅਤੇ ਐਂ ਕਰਕੇ ਹੁਣ ਉਹ ਫਿਰ ਆਊਗੀ ਬਾਰਾਂ ਕੁ ਵਜੇ।
ਆਓ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਇੰਨਾ ਮੂੰਹ ਮਾ ਕਵਰ ਕਰਿਆ?
ਧੁੱਪ ਇੰਨੀ ਆ।
ਧੁੱਪ ਇੱਥੇ ਤੱਕ ਤਾਂ ਜਾਣਾ, ਇੱਥੋਂ ਤੱਕ ਆਉਣਾ।
ਧੁੱਪ ਤਾਂ ਲੱਗਦੀ ਆ, ਕਾਲੀ ਹੋਣ ਜਿਹੜੀ ਮਾੜੀ ਜਿਹੀ ਮਾੜੀ ਜਿਹੀ ਚਿੱਟੀ ਹੁੰਦੀ।
ਲੈ ਕਿਤੇ ਕਾਲੀ ਹੋਰ ਨਾ ਹੋ ਜੀ, ਜਿਹੜੇ ਸਾਡੇ ਵਰਗੇ ਕਾਲੇ ਨੇ ਉਹ ਕਿੱਥੇ ਜਾਣ।
ਮੈਂ ਕਿਹੜਾ ਮੈਂ ਇੰਨੇ ਦੂਰ ਦੂਰ ਜਾਂਦਾ ਰੰਗ।
ਹੁਣ ਸਾਰੀਆਂ ਚੁੰਨੀਆਂ ਬੁਟੀਕ ਤੇ ਵੀ ਸਾਰੀਆਂ ਕੁੜੀਆਂ ਜਿਹੜੀਆਂ ਆਉਂਦੀਆਂ ਨੇ, ਸਾਰੀਆਂ ਮੂੰਹ ਕਵਰ ਕਰ ਕਰ। ਕੱਲ ਮੈਂ ਮਨਪ੍ਰੀਤ ਨੂੰ ਆਖਿਆ, ਮੈਂ ਤਾਂ ਪਛਾਣ ਨਹੀਂ ਆਉਂਦੀ ਜਿਵੇਂ ਲੁੱਟਣ ਆਉਣੀ ਆਉਂਦੀ ਆ, ਮੂੰਹ ਬੰਨੀ ਆਉਣ ਸਾਰਾ ਕਵਰ ਕਰਕੇ।
ਧੁੱਪ 'ਚ ਲੱਗਦੀ ਆ।
ਹਾਂ,
ਵੈਸੇ ਆਪਾਂ ਵਹਿਮ ਨਹੀਂ ਕਰਦੇ, ਫਰਕ ਪੈਂਦਾ।
ਫਰਕ ਪੈਂਦਾ ਹੈ। ਲਓ ਜੀ, ਇਹ ਸਾਡੇ ਸਟੂਡੈਂਟਾਂ ਨੇ ਬਹੁਤ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਰੈਡੀ ਕੀਤਾ ਹੈ। ਦੇਖੋ ਕਿੰਨੇ ਸੋਹਣੇ ਲੱਗਦੇ ਆ ਮੋਤੀ ਪਾਏ ਹੋਏ ਵਿੱਚ, ਹਨਾ। ਫਰਾਕ ਦਾ ਜਿਹੜਾ ਹੈਗਾ ਬਾਹਾਂ ਦਾ ਡਿਜ਼ਾਈਨ ਤਿਆਰ ਕੀਤਾ ਹੈ। ਫਰਾਕ ਦੇ ਜਿਹੜਾ ਹੈਗਾ ਸਲੀਵਸ ਦੇ ਦੇਖੋ ਬਿਲਕੁਲ ਉੱਪਰ ਹਨਾ ਕੱਟ ਪਾ ਕੇ, ਜਿੱਦਾਂ ਅਸੀਂ ਜਿਹੜੇ ਬੱਚੇ ਸਿੰਪਲ ਸਿਲਾਈ ਸਿੱਖ ਗਏ ਉਹ ਡਿਜ਼ਾਈਨਰ ਵੀ ਬਣਾ ਰਹੇ ਆ ਲੈਸੇਜ ਲਾ ਕੇ ਹਨਾ, ਮਲਟੀ ਕਲਰ ਦੀ ਲੈਸ ਲਾਈ ਹੈ। ਬਿਲਕੁਲ ਰੈਡੀਮੇਡ ਲੱਗਦੀ ਸੀਗੀ ਫਰਾਕ ਬਣੀ ਹੋਈ। ਦਿਖਾਵਾਂਗੇ ਤੁਹਾਨੂੰ ਪੂਰੀ। ਇਹ ਤੁਸੀਂ ਜਿਹੜਾ ਹੈਗਾ ਪਲਾਜੋ ਦੀ ਮੂਰੀ ਤੇ ਵੀ ਪਾ ਸਕਦੇ ਹੋ। ਦੇਖੋ ਇਹ ਵੀ ਫਰਾਕ ਬਣਾ ਰਹੇ ਨੇ ਹਨਾ, ਤੇ ਇਹਨਾਂ ਨੇ ਵੀ ਗਲੇ ਦਾ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ, ਜਿੱਦਾਂ ਡਬਲ ਪੱਟੀ ਲਾ ਕੇ ਹਨਾ, ਕਟਿੰਗ ਕਰਕੇ ਹਨਾ, ਜਿੱਦਾਂ ਸਿੰਗਲ ਕੱਟਦੇ ਹੁੰਦੇ ਆਪਾਂ ਨੇ, ਇਹਨਾਂ ਨੂੰ ਡਬਲ ਕੱਟ ਕੇ ਡਬਲ ਤੇ ਜਿਹੜੀ ਹੈਗੀ ਪਾਈਪਿੰਗ ਦੀ ਲੈਸ ਦੀ ਪਾਈਪਿੰਗ ਵਾਂਗ ਹਨਾ ਫਿਨਿਸ਼ਿੰਗ ਦਿੱਤੀ ਹੈ, ਉੱਤੇ ਬਟਨ ਲਾਇਆ। ਇਹ ਤਾਂ ਬਹੁਤ ਸੋਹਣਾ ਲੱਗਦਾ ਸੀਗਾ ਡਿਜ਼ਾਈਨ। ਦੇਖੋ ਵਿੱਚ ਚਿੱਟੇ ਮੋਤੀ ਭਰੇ ਹੋਏ ਬਹੁਤ ਸੋਹਣੇ ਲੱਗਦੇ ਨੇ। ਇਹ ਤੁਸੀਂ ਬਾਂਹ ਦੀ ਮੂਰੀ ਤੇ ਵੀ ਕਰ ਸਕਦੇ ਹੋ ਤੇ ਪਲਾਜੋ ਦੀ ਮੂਰੀ ਤੇ ਵੀ ਕਰ ਸਕਦੇ ਹੋ। ਹਾਂ ਦੇਖੋ ਮੈਂ ਕਰ ਲਾ ਕੇ ਦਿਖਾਵਾਂਗੀ ਤੁਹਾਨੂੰ, ਇਸ ਤਰ੍ਹਾਂ ਜਿਹੜੀ ਹੈਗੀ ਬਾਂਹ ਜਿਹੜੀ ਹੈਗੀ ਤਿਆਰ ਹੋ ਜੂ। ਇਹ ਜ਼ਿਆਦਾ ਖੁੱਲੀ ਜਿਹੀ ਨਹੀਂ ਵਧੀਆ ਲੱਗਦੀ, ਫਿਰ ਥੋੜ੍ਹੀ ਜਿਹੀ ਨੈਰੋ ਹੀ ਵਧੀਆ ਲੱਗਦੀ ਹੈ, ਕਿਉਂਕਿ ਫਿਰ ਡਿਜ਼ਾਈਨ ਪ੍ਰੋਪਰ ਦਿਖਦਾ ਆ। ਖੁਸ਼ੀ ਹਾਏ ਨੀ ਕਿੱਡੀਆਂ ਹੁਸ਼ਿਆਰ ਨੇ ਨੀ।
ਹਾਏ ਓਏ ਆਲੂ ਦੇ ਮੇਰੇ। ਤੂੰ ਵੀ ਚੱਕ ਕੇ,
ਮੈਂ ਦੇਖਦੀ ਜਦੋਂ ਖੁਸ਼ੀ ਖੁਸ਼ੀ ਕਰਨ ਲੱਗੀ ਮੈਨੂੰ ਗੁੱਸਾ ਆਈਗਾ।
ਹਾਂ, ਤੂੰ ਵੀ ਚੱਕ ਕੇ ਇੱਥੇ ਧਰ ਲੈ।
ਚੌਲ ਬਣਦੇ ਨੇ ਸਾਡੇ ਨਮਕੀਨ ਜੀ, ਇੰਨੇ ਪਿਆਜ਼ ਦੇਖੋ ਕੁੜੀਆਂ ਨੇ, ਆਲੂ ਆ, ਪਤਾ ਨਹੀਂ ਭਾਈ ਮਿਰਚ ਘੱਟ ਪਾਇਓ ਚੰਗਾ। ਆਹ ਪਾਇਆ ਟਮਾਟਰ ਤੇ ਹਰੀਆਂ ਮਿਰਚਾਂ। ਟਮਾਟਰ ਸਾਡੇ ਘਰ ਦੇ ਨੇ ਤਾਂ ਕਰਕੇ ਹਜੇ ਇੰਨੇ ਲਾਲ ਜਿਹੇ ਨਹੀਂ ਹੈਗੇ। ਤੇ ਆਲੂ ਤਾਂ ਪਾ ਦੇ ਹੁਣ। ਬਣਾਉਣ ਵਾਲੇ ਬੰਦੇ ਉਹ ਬਾਹਰ ਲਾਈ ਬੈਠੀਆਂ ਨੇ, ਦੇਖ ਲਓ ਉਹਦੇ ਦੋ ਤਿੰਨ ਜਾਣੇ ਬਣਾਉਂਦੀਆਂ ਨੇ। ਮੈਂ ਕਹਿ ਮਿਰਚਾਂ ਨਾ ਜ਼ਿਆਦਾ ਪਾਇਓ, ਕਹਿੰਦੀ ਜੀ ਤੁਸੀਂ ਬਾਹਰੇ ਜਾਓ, ਅਸੀਂ ਆਪ ਹੀ ਬਣਾਵਾਂਗੇ ਕਹਿੰਦੀਆਂ। ਛੇਤੀ ਛੇਤੀ ਤਿਆਰ ਹੋ ਜਾਓ, ਚੌਲ ਆਉਂਦੇ ਨੇ ਆਪਣੇ ਵਾਸਤੇ। ਚਾਵਲ ਚਾਵਲ ਆ ਬਣ ਗਏ ਜੀ ਚੌਲ, ਦੇਖ ਲਓ ਐਂ ਕਿਹੜਾ ਕੱਲਾ ਕੱਲਾ ਪਿਆ।
ਜਿਨ੍ਹਾਂ ਨੇ ਰਿਸ਼ਤੇ ਲੈਣੇ ਹੋਣਗੇ, ਇਹ ਸਾਡੀ ਕੁੜੀਆਂ ਦੇ ਲੈ ਸਕਦੇ ਨੇ। ਦੇਖੋ ਚੌਲ ਦੇਖ ਕੇ ਇਹੋ ਜਿਹੇ ਬਣਾਉਂਦੀਆਂ ਨੇ ਖਾਣਾ ਦਾਣਾ, ਬਾਕੀ ਖਾ ਕੇ ਦੱਸਦੇ ਆ। ਐਨ ਹੁਣ ਕਿਉਂ ਹੱਸਦੀ ਹੋ? ਇਹੋ ਜਿਹੇ ਚੌਲ ਬਣਾਏ ਨੇ, ਦੇਖੋ ਬਹੁਤ ਸੋਹਣੇ ਆਲੂ ਉਲੂ, ਬਾਕੀ ਖਾ ਕੇ ਦੱਸਦੇ ਆ। ਕਈ ਵਾਰੀ ਐ ਹੁੰਦਾ ਨਾ, ਚੀਜ਼ ਦੇਖਣ ਨੂੰ ਨਹੀਂ ਵਧੀਆ ਲੱਗਦੀ, ਖਾਣ 'ਚ ਵਧੀਆ ਹੁੰਦੀ ਹੈ। ਕਈ ਵਾਰੀ ਦੇਖਣ 'ਚ ਵਧੀਆ ਹੁੰਦੀ ਹੈ, ਖਾਣ 'ਚ ਨਹੀਂ ਸਵਾਦ ਹੁੰਦੀ। ਜਿਵੇਂ ਕੱਲ੍ਹ ਸਾਡੇ ਨਾਲ ਬਣਿਆ, ਅਸੀਂ ਕੁਲਚੇ ਲਿਆਂਦੇ। ਮੈਂ ਤਾਂ ਦੰਦੀ ਵੱਢਣ ਤੋਂ ਪਹਿਲਾਂ ਹੀ ਮੈਂ ਕਿਹਾ ਬੂ ਕਿਹੋ ਜਿਹੇ ਕੁਲਚੇ ਨੇ। ਉਹ ਖਾਣ 'ਚ ਵੀ ਨਹੀਂ ਸੀ ਸਵਾਦ, ਪਰ ਨਾ ਉਹ ਦੇਖਣ 'ਚ ਸਵਾਦ ਤੇ ਨਾ ਖਾਣ 'ਚ। ਆਹ ਪਾ ਲਏ ਜੀ ਅਸੀਂ ਚੌਲ। ਆਹ ਹੈਗੀ ਆ ਦਹੀਂ ਸਾਡੇ ਕੋਲੇ, ਕੇਨੀ ਉਹ ਲੈ ਚੱਲਾਂਗੇ, ਜਿਹਨੇ ਵਿੱਚ ਪਾ ਕੇ ਖਾਣੀ ਉਹ ਖਾ ਲੂ। ਆਹ ਹੈਗੀ ਸੌਸ। ਸਾਰੇ ਭਾਂਡਿਆਂ ਚਾਰ ਜਣਿਆਂ ਦੇ ਵਿੱਚ ਪੈ ਗਈ।
ਖੁਸ਼ੀ ਹੋ ਲੈ ਜਾ।
ਇੱਕ ਹਜੇ ਸਾਡਾ ਇਹ 'ਚ ਵੀ ਬਹੁਤ ਪਏ ਨੇ। ਮੈਂ ਤਾਂ ਦਾਲ ਪਾ ਕੇ ਖਾਊਂਗੀ। ਚੌਲ ਆਪਾਂ ਨੇ ਪਲੇਟਾਂ ਵਗੈਰਾ 'ਚ ਪਾ ਲਏ ਜੀ। ਚੌਲ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਨੇ। ਥੋੜ੍ਹੇ ਜਿਹੇ ਜਿਹੜੇ ਹੈਗੇ ਨੇ ਨਾ ਜ਼ਿਆਦਾ ਰਿੱਝ ਗਏ ਜਿਵੇਂ ਆਪਾਂ ਕਹਿ ਦਈਏ, ਅਤੇ ਕਿਉਂਕਿ ਇਹ ਚੌਲ ਸੀਗੇ ਘਰ ਦੇ, ਘਰ ਦੇ ਚੌਲ ਸੀਗੇ। ਉਹਨਾਂ ਨੇ ਜਿਹੜਾ ਹੈਗਾ ਜ਼ਿਆਦਾ ਜਿਵੇਂ ਉਬਾਲ ਤੇ ਆਪਾਂ ਕਹਿ ਦਈਏ ਰਿੰਨ ਤੇ ਹੈ ਨਾ, ਅਤੇ ਵੀ ਹੈ ਨਾ ਵੀ ਐਂ ਤੀਗਾ ਵੀ ਮੁੱਲ ਦੇ ਚੌਲ ਥੋੜ੍ਹੇ ਜਿਹੇ ਹਾਰਡ ਜਿਹੇ ਹੁੰਦੇ ਆ, ਉਹਨਾਂ ਨੂੰ ਟਾਈਮ ਲੱਗਦਾ, ਉਹਨਾਂ ਨੂੰ ਉਹਨਾਂ ਨੇ ਉਹ ਹਿਸਾਬ ਜਿਹਾ ਰੱਖ ਲਿਆ। ਇਹ ਘਰ ਦੇ ਸੀਗੇ, ਬਹੁਤ ਜ਼ਿਆਦਾ ਜਲਦੀ ਜਿਹੜੇ ਹੈਗੇ ਨੇ ਬਣ ਜਾਂਦੇ ਆ, ਉਹਦੇ ਕਰਕੇ ਥੋੜ੍ਹੇ ਜਿਹੇ ਜੁੜ ਜੇ ਤਾਂ ਗਏ, ਚਲੋ ਫੁੱਟ ਜੇ ਗਏ, ਪਰ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਸੀਗੇ। ਆਹ ਦੇਖੋ ਆਪਾਂ ਨੇ ਚੌਲ ਪਾ ਲਏ ਪਲੇਟ 'ਚ, ਇਹ ਮੇਰੇ ਵਾਸਤੇ ਪਾ ਕੇ ਦਿੱਤੇ ਨੇ ਉਹਨਾਂ ਨੇ ਦਹੀਂ। ਦਸ ਗਿਆਰਾਂ ਜਾਣੇ ਜਿਹੜੇ ਹੈਗੇ ਖਾਣ ਵਾਲੇ ਸੀਗੇ, ਸਾਰਿਆਂ ਨੂੰ ਵਧੀਆ ਖੁੱਲ੍ਹਾ ਜਿਹੜਾ ਹੈਗਾ ਸਰ ਗਿਆ, ਕੁਛ ਬਚ ਵੀ ਗਏ, ਗੁਆਂਢੀਆਂ ਨੂੰ ਦੇ ਦਾਂਗੇ ਜੀ। ਚਲੋ ਬਿਲਕੁਲ ਘਰ ਵਾਲਾ ਮਾਹੌਲ ਬਣਿਆ ਪਿਆ ਅੱਜ ਤਾਂ ਬੁਟੀਕ 'ਤੇ। ਜਦੋਂ ਭੁੱਖ ਲੱਗਦੀ ਹੈ ਫਿਰ ਤਾਂ ਮਿੰਟ ਲਾਉਂਦੀਆਂ ਨੇ। ਦਵਾਤੀ ਆਮਲੀਆਂ ਵਾਂਗੂ ਪੂਰੀ ਵਾਲੀ। ਹੁਣ ਸਾਡੀ ਬਣ ਗਈ ਚਾਹ। ਨਿਬੜੇ ਦੇਖੋ ਪੂਰੀ ਆਮਲੀ ਵਾਲੀ, ਨੈਣ ਦੀ ਅੱਖ ਵਰਗੀ ਹੈ ਨਾ ਤੁਸੀਂ।
ਨੈਣ ਦੀ
ਨੈਣ ਦੀ ਕਿ ਬਾਹਮਣੀ ਦੀ ਕਹਿੰਦੇ ਹੁੰਦੇ ਨੇ?
ਨੈਣ ਦੀ ਹੁੰਦੀ ਆ, ਬਾਹਮਣੀ ਦੀ ਥੋੜ੍ਹਾ।
ਨੈਣ ਦੀ ਅੱਖ ਵਰਗੀ ਚਾਹ ਬਣ ਗਈ। ਪੱਤੀ ਵੀ ਇੱਥੇ ਪਿਆ ਤੀ ਪੈਕਟ, ਉਹ ਮੈਂ ਹੁਣੀ ਸਿੱਟਿਆ। ਪੂਰੀ ਤੇਜ਼ ਪੱਤੀ ਤੀ ਜਿਹੜੀ
ਚਾਰ ਚਮਚੇ ਪਾਏ ਨੇ ਮੈਂ ਪੱਤੀ ਦੇ, ਚਾਰ।
ਹਾਏ ਹਾਏ, ਅੱਜ ਤਾਂ ਖੁਰਕ ਠਾ ਲੇਂਗੀ ਤੂੰ।
ਛੇ ਚਮਚੇ ਚੀਨੀ ਦੇ।
ਚੱਲ।
ਲਓ ਜੀ, ਚਾਹ ਆਪਣੀ ਹੁਣ ਬਣ ਗਈ ਚਾਹ। ਚਾਹ ਪੀਂਦੇ ਆ। ਚਾਹ ਬਣੀ ਹੈ ਤਿੰਨ ਵਜੇ। ਕਿਤੇ ਦੇਖ ਕੇ ਆਏ ਨਾ ਕਿ ਉਹ ਪਹਿਲਾਂ ਚੌਲ ਖਾ ਲਏ, ਚਾਹ ਪੀ ਲਈ, ਕੰਮ ਤਾਂ ਜਿਹੜਾ ਹੈਗਾ ਕਿਹੜੇ ਵੇਲੇ ਕਰਦੇ ਹੋ, ਕਿਉਂਕਿ ਸਵੇਰ ਤੋਂ ਨੌਂ ਵਜੇ ਤੱਕ, ਨੌਂ ਵਜੇ ਤੋਂ ਲੈ ਕੇ ਅਸੀਂ ਕੰਮ ਹੀ ਕਰਦੇ ਹਾਂ, ਹਨਾ। ਬਾਕੀ ਚੌਲ ਬਣਾਏ ਸੀਗੇ ਆਪਾਂ ਨੇ ਇੱਕ ਵਜੇ, ਫਿਰ ਫਿਰ ਖਾ ਕੇ ਕੰਮ ਕਰੇ ਤੇ ਹੁਣ ਤਿੰਨ ਵਜੇ ਚਾਹ ਤਾਂ ਸਾਡੀ ਡੇਲੀ ਬਣਦੀ ਹੈ। ਵੈਸੇ ਜਿਹੜਾ ਹੈਗਾ ਰੋਟੀ ਸਾਰੇ ਜਾਣੇ ਘਰੋਂ ਲੈ ਕੇ ਆਉਣੇ ਹੁੰਦੇ ਆ, ਹਨਾ। ਚਲੋ ਜਦੋਂ ਨਹੀਂ ਰੋਟੀ ਖਾਣ ਦਾ ਮੂਡ ਹੁੰਦਾ, ਕੁਛ ਬਾਜ਼ਾਰ ਚੋਂ ਵੀ ਮੰਗਵਾ ਲੈਂਦੇ ਹਾਂ ਜਾਂ ਇੱਥੇ ਵੀ ਬਣਾ ਲੈ ਬਣਾ ਲੈਂਦੇ ਹਾਂ, ਹਨਾ। ਤੇ ਅੱਜ ਚਾਹ ਤਾਂ ਜਿਹੜੀ ਹੈਗੀ ਪੱਕੀ ਸਾਡੀ ਬਣਦੀ ਉਹ ਬਣਦੀ ਹੈ। ਹੁਣ ਸਾਰੇ ਜਾਣੇ ਚਾਹ ਪੀਵਾਂਗੇ। ਕਿੰਨੇ ਵਾਰੀ ਕਹਿ ਦਿੰਦੇ ਆ ਵੀ ਚਾਹ ਛੱਡਾਂਗੇ, ਹੁਣ ਨਹੀਂ ਪੀਣੀ, ਪਰ ਜਿਹੜੀ ਹੈਗੀ ਕੰਮ ਵਾਲੇ ਬੰਦੇ ਨੂੰ ਨਹੀਂ ਸਰਦਾ ਜੀ ਚਾਹ ਬਿਨਾਂ। ਕਿਵੇਂ ਦੀ ਬਣੀ ਹੈ ਚਾਹ? ਕੜਾਕੇਦਾਰ। ਤੁਸੀਂ ਦੱਸੋ ਕਿਵੇਂ ਦੀ ਬਣੀ ਹੈ? ਘੁੱਟ ਭਰੀ ਨਹੀਂ?
ਹੈ ਹਜੇ ਨਹੀਂ ਮੈਂ ਭਰੀ, ਗਰਮੀ।
ਸਵਾਦ ਹੈ। ਲਵਪ੍ਰੀਤ ਨੇ ਪਾਇਆ ਅੱਜ।
ਸ਼ਕਲ ਵੀ ਦੱਸਦੀ ਆ ਸਵਾਦ ਆ। ਬੰਦਾ
ਕੜਾਕੇਦਾਰ ਹੈ।
ਜੈ ਜੈ ਕੁਲਚੇ ਕੜਾਕੇਦਾਰ ਇਤਨੇ ਇਹਦਾ ਬੰਦੇ ਭੁੱਸਰ ਗਏ।
ਚਾਹ ਨਾਲ ਹੀ ਗੱਲ ਹਾਜ਼ਮੇ ਆਈ ਹੈ।
ਹਾਂ, ਉਹ ਤਾਂ ਭਾਈ ਦਾ ਕਸੂਰ ਆ।
ਆ ਦੇਖਿਆ ਦੀਦੀ, ਮੈਂ ਸੋਨੇ ਦੀ ਰਿੰਗ ਪਾਈ ਆ ਦੇਖ।
ਕਿਹਨੇ?
ਮੈਂ
ਬਸ ਕਰਿਆ ਕਰ।
ਨਾ ਸਹੁੰ ਲੱਗੇ ਮੈਨੂੰ ਆਪਦੀ ਸਹੁੰ। ਆ ਦੇਖ ਲਓ, ਦਿਖਾਵਾਂ ਤੁਹਾਨੂੰ? ਲੈ,
ਹੱਥ 'ਚ। ਹਾਂ, ਇਹ ਤਾਂ ਮੈਂ ਦੇਖ ਲਈ ਸੀ।
ਤੁਸੀਂ ਕਹਿੰਦੇ ਹੋ ਸਹੁੰ।
ਮੈਂ ਕਿਹਾ ਤੇ ਕਰਾਈ ਦੀ ਕਰਾਈ ਐ।
ਮੈਂ ਕਿਹਾ ਪਾਈ ਹੈ, ਮੈਂ ਕਦੇ ਰੱਖ ਨਹੀਂ ਸਕਦੀ।
ਪਾਈਆਂ ਬਥੇਰੀਆਂ ਨੇ ਪਰ ਮੈਂ।
ਪਹਿਲੀ ਵਾਰ ਮੈਂ ਪੰਦਰਾਂ ਦਿਨ ਹੋ ਗਏ ਇਹਨੂੰ ਪਾਈ ਨੂੰ, ਮੈਂ ਇੰਨਾ ਚਿਰ ਸਾਂਪ ਨਹੀਂ ਰੱਖ ਸਕਦੀ
ਹਾਂ। ਨਾ, ਮੈਨੂੰ ਤਾਂ ਇੰਨਾ ਸ਼ੌਂਕ ਆ ਪਾਉਣ ਦਾ, ਪਰ ਮੈਂ ਸੋਨੇ ਦੀ ਤਾਂ ਜਮੀ ਬੰਦ ਕਰ ਦਿੱਤੀ ਆ। ਡੈਡੀ ਜੀ ਡਰਾ ਦਿੰਦੇ ਨੇ ਮੈਨੂੰ, ਕਹਿੰਦੇ ਕੋਈ ਉਂਗਲਾਂ ਵੱਢ ਕੇ ਲੈ ਜੂ ਤੇਰੀਆਂ।
ਵੀ ਕੋਈ ਲੁੱਟ ਨਾ ਲਵੇ। ਮੈਂ ਤਾਂ ਕਹਿ ਦੂੰਗੀ ਨਕਲੀ ਹੈ, ਜੇ ਮੈਨੂੰ ਕਿਸੇ ਨੇ ਘੇਰ ਵੀ ਲਿਆ। ਇਹ ਮੇਰੀ ਕੁਮਾਰੀ ਹੁੰਦੀ ਦੀ ਕਰਾਈ ਹੋਈ ਹੈ, ਆਪਦੇ ਪੈਸਿਆਂ ਦੀ ਜੋੜ ਜੋੜ ਕੇ।
ਅੱਛਾ। ਤੇ ਮਿਹਨਤ ਕਰਕੇ ਇੱਕ ਹੋਰ ਰਹਿ ਗਿਆ।
ਹੁਣ ਖੁਸ਼ੀ ਨੇ ਵੀ ਸਾਂਪ ਕਰਾਉਣੀ ਹੈ। ਉਹ ਤਾਂ ਕਰਾ ਲਈਆਂ ਖੁਸ਼ੀ ਨੇ, ਚੈਨ ਕਰਾ ਲਈ ਹਨਾ। ਬੋਲ ਤਾਂ ਪੈ।
ਮੈਂ ਤਾਂ ਸਾਰੇ ਪੈਸੇ ਜੋੜ ਕੇ ਤੇਰੇ ਮੁੰਡੇ ਨੂੰ ਦਊਂ।
ਆ ਵੀ ਹੈਗੀਆਂ ਨੇ।
ਥਾਣੇ ਵਿੱਚ ਫੈਲ ਪਾਇਆ, ਡੱਬੀ ਵਿੱਚ ਵੈਲ, ਬਿੱਲੋ ਸਾਰਦਾ ਏ ਟੰਗ।
ਲਓ ਜੀ, ਹੁਣ ਆਪਾਂ ਬੁਟੀਕ ਤੋਂ ਚੱਲੇ ਆ ਘਰੇ। ਹਰਸ ਆਇਆ ਸੀਗਾ ਪਟਿਆਲੇ ਤੋਂ, ਸਾਰਿਆਂ ਨੂੰ ਪਤਾ ਹੀ ਆ ਹਨਾ, ਪਟਿਆਲੇ ਖਾਲਸਾ ਕਾਲਜ 'ਚ ਪੜ੍ਹਦਾ ਆ। ਤੇ ਕਹਿੰਦਾ ਮੰਮਾ ਮੈਂ ਤੁਹਾਨੂੰ ਜਾਂਦਾ ਜਾਂਦਾ ਲੈ ਜਾਊਂਗਾ। ਹੁਣ ਆਪਾਂ ਘਰੇ ਜਾ ਰਹੇ ਹਾਂ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।